ਕਾਰਪੋਰੇਟ ਸੈਕਟਰ ਦੇ ਇੱਕ ਵੱਡਾ ਹਿੱਸਾ ਮਾਲਬਰੋਜ਼ ਫੈਕਟਰੀ ਦਾ ਮਾਲਕ ਦੀਪ ਮਲਹੋਤਰੇ ਵੱਲੋਂ ਪਰੋਸੇ ਜਾ ਰਹੇ ਜ਼ਹਿਰ ਦਾ ਸ਼ਿਕਾਰ ਹੋਏ ਸਾਡੇ ਮੇਰੇ ਨੌਜਵਾਨ ਵੀਰ ਰਾਜਵੀਰ ਸਿੰਘ, ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ ਤੇ ਆਪਣਾ ਦੁੱਖ ਰੋਣ ਲਈ ਪਹੁੰਚੇ ਹੋਏ ਮੇਰੇ ਪੰਜਾਬ ਭਰ ਦੇ ਪਿਆਰੇ ਲੋਕੋ, ਫਤਿਹ ਅਰਜ਼ ਕਰਾਂ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਲੰਮੇ ਵਕਫੇ ਤੋਂ, ਪਚੱਤਰ ਸਾਲਾਂ ਤੋਂ ਲੈ ਕੇ ਪਤਾ ਨਹੀਂ ਕਿੰਨੇ ਰਾਜਵੀਰ ਇਸ ਕਰਪਟ ਅਤੇ ਨਿਕੰਮੇ ਸਿਸਟਮ ਦਾ ਸ਼ਿਕਾਰ ਹੋਏ। ਭਲਾਂ ਦੀ ਉਹ ਅਜਿਹੇ ਜ਼ਹਿਰੀਲੇ ਵਾਤਾਵਰਨ ਦੇ ਸ਼ਿਕਾਰ ਹੋਏ, ਪਤਾ ਨਹੀਂ ਕਿੰਨੇ ਰਾਜਵੀਰ ਸਰਕਾਰਾਂ ਦੀਆਂ ਮਾੜੀਆਂ ਨੀਤੀਆਂ ਦੇ ਕਾਰਨ ਕਰਜ਼ੇ ਦੀਆਂ ਪੰਡਾਂ ਦੇ ਥੱਲੇ ਆ ਕੇ ਖੁਦਕਸ਼ੀਆਂ ਕਰਕੇ ਚਲੇ ਗਏ। ਭਰਾਵੋ, ਪਚੱਤਰ ਸਾਲ ਦਾ ਵੱਡਾ ਵਕਫਾ ਅਸੀਂ ਦੇਖਦੇ ਰਹੇ, ਸਾਡੀ ਕੋਈ ਵਾਹ ਵਾਸਤਾ ਨਾ ਗਿਆ। ਤਾਂ ਸਮਾਂ ਆਇਆ, ਪਿਛਲੇ ਕੁਝ ਕੁ ਮਹੀਨੇ ਪਹਿਲਾਂ ਇੱਕ ਪੰਜਾਬ ਦੇ ਵਿੱਚ ਨਵੀਂ ਆਈ ਪਾਰਟੀ, ਜਿਨੇ ਪੰਜਾਬ ਦੇ ਲੋਕਾਂ ਨੂੰ ਬੜੇ ਵੱਡੇ ਸਬਜ਼ ਬਾਗ ਵਿਖਾਏ, ਉਹ ਆਪਾਂ ਪੰਜਾਬ ਦੇ ਲੋਕਾਂ ਨੇ ਸਾਰਿਆਂ ਨੇ ਬੜਾ ਵੱਡਾ ਵਿਸ਼ਵਾਸ ਕਰਕੇ ਵੱਡਾ ਫਤਵਾ ਦਿੱਤਾ। ਜੇ ਅੱਜ ਕੱਲ੍ਹ ਪੰਜਾਬ ਦੀ ਮੌਜੂਦਾ ਸਰਕਾਰ, ਇੱਥੋਂ ਦਾ ਸੀਐਮ ਭਗਵੰਤ ਮਾਨ ਇਹ ਗੱਲ ਕਹੇ ਕਿ ਸਾਡੀ ਕੋਈ ਵੱਡੀ ਸਮਝਦਾਰੀ ਦੇ ਨਾਲ ਅਸੀਂ ਇੱਥੇ ਪੰਜਾਬ ਦੇ ਉੱਤੇ ਕਾਬਜ਼ ਹੋ ਗਏ, ਜਾਂ ਸਾਡੇ ਦਿੱਲੀ ਦੇ ਲਾਲੇ ਨੇ, ਕੇਜਰੀਵਾਲ ਨੇ ਕੋਈ ਪੰਜਾਬ ਦੇ ਲੋਕਾਂ ਦੇ ਉੱਤੇ ਕੋਈ ਆ ਕੇ ਜਾਦੂ ਕਰਤਾ, ਭੁੱਲ ਜਾ, ਅਜਿਹਾ ਕੁਛ ਨਹੀਂ। ਅਸੀਂ ਸਤਾਏ ਪਏ ਸੀ ਮਾੜੇ ਸਿਸਟਮ ਦੇ ਪਚੱਤਰ ਸਾਲਾਂ ਦੇ। ਅਸੀਂ ਸੋਚਿਆ, ਇਹ ਕਹਿੰਦੇ ਅਸੀਂ ਪੰਜਾਬ ਦੇ ਲੋਕਾਂ ਦੇ ਆਮ ਘਰਾਂ 'ਚ ਉੱਠੇ ਹੋਏ ਨੌਜਵਾਨ ਮੁੰਡੇ ਆ, ਅਸੀਂ ਤੁਹਾਡਾ ਭਲਾ ਕਰਾਂਗੇ। ਅਸੀਂ ਆਪਣੇ ਇਸ ਮਾੜੇ ਸਿਸਟਮ ਦੇ ਸ਼ਿਕਾਰ ਹੋਇਆਂ ਨੇ, ਸਤਿਆਂ ਹੋਇਆਂ ਨੇ ਤੁਹਾਨੂੰ ਇਹ ਫਤਵਾ ਦਿੱਤਾ ਸੀ ਇਹ ਸ਼ਾਇਦ ਕੋਈ ਸਾਡਾ ਭਲਾ ਹੋ ਜੇ। ਨਹੀਂ ਤਾਂ ਇੱਥੇ ਚੇਤੇ ਰੱਖੀ, ਇੱਥੇ ਬੜੇ ਵੱਡੇ ਹੋ ਕੇ ਤੁਰ ਗਏ ਜਿਨ੍ਹਾਂ ਨੇ ਆਹ ਚੀਜ਼ਾਂ ਲਿਆ ਕੇ ਸਾਡੇ ਸਿਰ ਤੇ ਪਰੋਸੀਆਂ, ਜਿਨ੍ਹਾਂ ਨੇ ਸਾਡੀ ਧਾਰਮਿਕ ਆਸਥਾ ਬਰਵਾਰੀ ਬਰਗਾੜੀ ਵਰਗੀਆਂ ਘਟਨਾਵਾਂ ਕਰਕੇ ਇਹ ਕਿਹਾ ਅਸੀਂ ਪਚੱਤਰ ਪੱਚੀ ਸਾਲ ਰਾਜ ਕਰਾਂਗੇ ਪੰਜਾਬ ਤੇ। ਅੱਜ ਚੇਤੇ ਰੱਖੀ, ਉਹਨਾਂ ਲੋਕਾਂ ਨੂੰ ਆਪਦੀ ਪਾਰਟੀ ਦੇ ਵਿੱਚ ਆਪਣੀ ਸੀਟ ਸਾਂਭਣੀ ਔਖੀ ਹੋਈ ਪਈ ਹੈ।
ਭੁੱਲ ਜੀਂ ਕਿ ਮੈਂ ਕੋਈ ਆਪਦੀ ਵੱਡੀ ਸਮਝ ਨਾਲ ਲੋਕਾਂ ਤੇ ਕਾਬਜ ਹੋਇਆ। ਸਮਾਂ ਦੂਰ ਨਹੀਂ, ਜੇ ਇਹਨਾਂ ਹਰਕਤਾਂ ਤੋਂ ਬਾਜ ਨਾ ਆਇਆ, ਜੜ੍ਹਾਂ ਪੁੱਟ ਕੇ ਮੂਧੀਆਂ ਕਰ ਦੇਣਗੇ। ਮੇਰੇ ਵੀਰੋ, ਅੱਜ ਮੈਂ ਸਵੇਰ ਇੱਕ ਕਿਤਾਬ ਪੜ੍ਹ ਰਿਹਾ ਸੀ ਪੰਜਾਬ ਦੇ ਪਾਣੀਆਂ ਤੇ ਗੈਰ ਸੰਵਿਧਾਨਕ ਲੁੱਟ ਦੇ ਸੰਬੰਧ ਦੇ ਵਿੱਚ। ਉਹਦੇ ਵਿੱਚ ਇੱਕ ਲੇਖ ਆ ਗਿਆ ਸ਼੍ਰੀਮਾਨ ਮਾਨਯੋਗ ਭਗਵੰਤ ਮਾਨ ਜੀ ਦਾ ਲਿਖਿਆ ਹੋਇਆ, ਮੇਰੇ ਕੋਲੇ ਆ ਕਿਤਾਬ। ਉਹਦੇ ਉੱਤੇ ਲੇਖ ਸਪੈਸ਼ਲੀ ਇਸ ਵਿਸ਼ੇ ਤੇ ਲਿਖਿਆ ਹੋਇਆ ਭਗਵੰਤ ਮਾਨ ਜੀ ਦਾ। ਕੀ ਦੋਸ਼ੀ ਠਹਿਰਾਇਆ ਜਦੋਂ ਸੱਤਾ ਤੋਂ ਬਾਹਰ ਸੀ? ਕਹਿੰਦੇ ਰਾਜਨੀਤੀ, ਧਰਮ ਤੇ ਆ ਜਿਹੜਾ ਇੰਡਸਟਰੀ ਦਾ ਲਾਣਾ, ਇਹ ਇੱਕ ਮੋਰਚਾ ਹੈ ਜਿਹੜਾ ਪੰਜਾਬ ਦੇ ਪੌਣ ਪਾਣੀ ਨੂੰ ਪ੍ਰਦੂਸ਼ਿਤ ਕਰਕੇ ਮੌਤ ਪਰੋਸ ਰਿਹਾ ਹੈ। ਇਹ ਲੇਖ ਲਿਖਿਆ ਹੋਇਆ ਭਗਵੰਤ ਮਾਨ ਜੀ ਦਾ। ਅੱਜ ਇਹਨਾਂ ਦਾ ਐਮਐਲਏ, ਅੱਜ ਇਹਨਾਂ ਦਾ ਲੁੰਗਲਾਣਾ ਇਹ ਪੁੱਛਦਾ, ਕਹਿੰਦਾ ਸਾਨੂੰ ਕੋਈ ਸਬੂਤ ਦਿਓ। ਅੱਜ ਟੈਸਟਿੰਗ ਤੇ ਸੈਂਪਲਿੰਗ ਤੇ ਰੌਲਾ ਪਾ ਰਹੇ ਹੈ ਕਿ ਜਦੋਂ ਸੱਤਾ ਤੋਂ ਬਾਹਰ ਸੀ ਉਦੋਂ ਇਹ ਲੋਕਾਂ ਦੇ ਦੁੱਖ ਰੋਣੇ ਤੁਹਾਡੇ ਵਾਸਤੇ ਮੰਗਾਂ ਵਾਜਬ ਸੀ, ਅੱਜ ਗੈਰ ਵਾਜਬ ਹੋ ਗਈਆਂ। ਤਾਂ ਭਰਾਵੋ, ਮਜ਼ਬੂਤੀ ਨਾਲ ਲੜ ਰਹੀ ਹੈ ਸਾਡੀ ਕਮੇਟੀ ਜੋ ਇਸ ਮੋਰਚੇ ਨੂੰ ਪਹਿਲੇ ਦਿਨ ਤੋਂ ਚਲਾ ਰਹੀ ਹੈ, ਬੜੀ ਤਨਦੇਹੀ ਦੇ ਨਾਲ ਚਲਾ ਰਹੀ ਹੈ। ਸੰਯੁਕਤ ਕਿਸਾਨ ਮੋਰਚਾ ਗੈਰ ਗੈਰ ਰਾਜਨੀਤਿਕ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਡਟ ਕੇ ਤੁਹਾਡੇ ਨਾਲ ਖੜੇ ਹੈ, ਤੁਹਾਡੇ ਨਾਲ ਖੜੇ ਰਹਾਂਗੇ ਡਟ ਕੇ। ਜਦੋਂ ਤੱਕ ਇਹ ਫੈਕਟਰੀ ਬੰਦ ਨਹੀਂ ਹੋਈ ਉਦੋਂ ਤੱਕ ਸੰਘਰਸ਼ ਚਾਲੂ ਰਹੂਗਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।